ਪਿੰਡ ਸੁਲਤਾਨਵਿੰਡ ਵਿਖੇ ਸਥਿਤ ਇਤਿਹਾਸਕ ਗੁਰਦੁਆਰਾ ਅਟਾਰੀ ਸਾਹਿਬ ਵਿੱਚ ਗਤਕਾ ਦਿਵਸ ਦੇ ਪਵਿੱਤਰ ਮੌਕੇ ਤੇ 21 ਜੂਨ ਦਿਨ ਸ਼ਨੀਵਾਰ ਨੂੰ ਸ਼ਾਮ 4 ਵਜੇ ਇੱਕ ਵਿਸ਼ਾਲ ਸਮਾਗਮ ਆਯੋਜਿਤ ਕੀਤਾ ਗਿਆ। ਇਹ ਸਮਾਗਮ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਹੇਠ ਕਰਵਾਇਆ ਗਿਆ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਉਪਕਾਰ ਸਿੰਘ ਸੰਧੂ ਮੁੱਖ ਮਹਿਮਾਨ ਵਜੋਂ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਉਹਨਾਂ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਗਤਕਾ ਸਾਡੀ ਸੱਭਿਆਚਾਰਕ ਵਿਰਾਸਤ ਹੈ ਅਤੇ ਨੌਜਵਾਨ ਪੀੜ੍ਹੀ ਨੂੰ ਆਪਣੇ ਇਤਿਹਾਸ ਨਾਲ ਜੋੜਨ ਲਈ ਅਜਿਹੇ ਸਮਾਗਮ ਬਹੁਤ ਜ਼ਰੂਰੀ ਹਨ। ਇਸ ਮੌਕੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਰੰਗਾਰੰਗ ਅਤੇ ਰੋਮਾਂਚਕ ਗਤਕੇ ਦੇ ਜੋਹਰ ਦਿਖਾਏ ਗਏ, ਜੋ ਦਰਸ਼ਕਾਂ ਦੀਆਂ ਤਾਲੀਆਂ ਅਤੇ ਵਾਹ-ਵਾਹ ਨਾਲ ਗੂੰਜ ਉੱਠੇ। ਗਤਕੇ ਦੀਆਂ ਪ੍ਰਦਰਸ਼ਨਾਵਾਂ ਨੇ ਸੰਗਤਾਂ ਨੂੰ ਸਿੱਖ ਇਤਿਹਾਸ ਦੀ ਸ਼ੌਰੀਰਤਾ ਅਤੇ ਬਹਾਦਰੀ ਨਾਲ ਪਰਿਚਿਤ ਕਰਵਾਇਆ। ਸਮਾਗਮ ਦੌਰਾਨ ਆਏ ਹੋਏ ਮਹਿਮਾਨਾਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨੇਤਾਵਾਂ ਨੂੰ ਸਰੋਪਾਉ ਭੇਟ ਕਰਕੇ ਸਨਮਾਨਿਤ ਕੀਤਾ ਗਿਆ। ਗੁਰਬਾਣੀ ਕੀਰਤਨ ਦੀ ਧੁਨ ਅਤੇ ਸੰਗਤਾਂ ਦੀ ਹਾਜ਼ਰੀ ਨਾਲ ਪੂਰਾ ਸਮਾਗਮ ਰੂਹਾਨੀ ਅਤੇ ਜੋਸ਼ੀਲੇ ਮਾਹੌਲ ਵਿੱਚ ਰਿਹਾ। ਗਤਕਾ ਦਿਵਸ ਸਿਰਫ ਇੱਕ ਖੇਡ ਨਹੀਂ, ਸਿੱਖ ਧਰਮ ਦੀ ਰੂਹਾਨੀ ਤੇ ਇਤਿਹਾਸਕ ਪਹਿਚਾਣ ਹੈ, ਜਿਸ ਦਾ ਪ੍ਰਚਾਰ ਇਸ ਸਮਾਗਮ ਰਾਹੀਂ ਹੋਇਆ। ਅੰਮ੍ਰਿਤਸਰ DARPAN NEWS ਤੋਂ ਕਵਲਜੀਤ ਸਿੰਘ ਦੇ ਨਾਲ ਮਹਿੰਦਰ ਸਿੰਘ ਸੀਟਾ ਦੀ ਵਿਸ਼ੇਸ਼ ਰਿਪੋਰਟ।
ਹੋ ਜਾਵੇ ਸ਼ਹੀਦਾਂ ਨੂੰ ਸਤਿ ਸ੍ਰੀ ਅਕਾਲ। ਏ ਗੁਰਦੇਵ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਓ ਚਾਲ ਜਗਾਵੇ ਗਿਆ, ਨਿਹਾਲ ਹੋ ਜਾਵੇ ਜੀ। ਖਿੱਚ ਕੇ, ਏ ਲੱਗ ਰਿਹਾ ਪਤਾ, ਖਿੱਚ ਕੇ, ਇੱਥੇ ਲੱਗ ਰਿਹਾ ਪਤਾ।
ਥੋੜਾ ਪਿੱਛੇ ਹੋ, ਸਾਰਾ ਗਰੁੱਪ ਨਹੀਂ ਆਣਾ।
ਖਾਲਸੇ ਦਾ ਗਤਕਾ ਦਿਵਸ ਆ। ਗੁਰੂ ਸਾਹਿਬਾਨ ਵੱਲੋਂ ਸ਼ੁਰੂ ਕੀਤੀ ਗਈ ਪਰੰਪਰਾ, ਸਰੀਰਕ ਤੰਦਰੁਸਤੀ, ਯੁੱਧਾਂ ਦਾ ਉਹਨਾਂ ਦੇ ਤੌਰ ਤਰੀਕੇ ਸਿਖਾਉਣੇ, ਗਤਕਾ ਮੱਲ ਅਖਾੜੇ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਵੱਲੋਂ ਸ਼ੁਰੂ ਕੀਤੇ ਗਏ ਤੇ ਉਹ ਦਸਮ ਪਾਤਸ਼ਾਹ ਤੱਕ ਇਹ ਜੌਹਰ ਵਿਖਾਏ ਜਾਂਦੇ ਰਹੇ, ਦੋ ਦੋ ਟੀਮਾਂ ਬਣਾ ਕੇ ਵੀ। ਸੋ ਇਹ ਜੇ ਆਪਾਂ ਚੜ੍ਹਦੀ ਕਲਾ ਨਾਲ ਆਜ਼ਾਦੀ ਦਾ ਰਹਿਣਾ ਆ ਤੇ ਫਿਰ ਉਹ ਗਤਕਾ ਜਿਹੜਾ ਆ, ਇਹ ਇੱਕ ਮਤਲਬ ਲੜਾਈ ਦਾ ਢੰਗ ਤਰੀਕਾ ਆ। ਯੋਗਾ ਦਾ ਕਿਤੇ ਵੀ ਗੁਰਬਾਣੀ ਅਨੁਸਾਰ ਵੀ ਤੇ ਸਾਡੇ ਵਿੱਚ ਕਿਤੇ ਸਥਾਨ ਨਹੀਂ ਹੈਗਾ। ਇਸ ਕਰਕੇ ਖਾਲਸਾ ਹਮੇਸ਼ਾ ਹੀ ਉਸ ਦਿਨ, ਤਾਂ ਕਿ ਸਾਡੀ ਕੌਮ, ਸਾਡੇ ਬੱਚੇ ਜਿਹੜੇ ਨੇ, ਉਹ ਉਸ ਰੀਤ, ਵਿਪਰਨ ਰੀਤ ਵੱਲ ਜਾ ਕੇ ਯੋਗਾ ਨਾ ਅਪਣਾਉਣ। ਇਸ ਕਰਕੇ ਇਸ ਦਿਨ ਤੇ ਹੋਈ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜੀ ਵੱਲੋਂ ਇਹ ਪ੍ਰੋਗਰਾਮ ਉਲੀਕੇ ਗਏ ਕਿ ਹਰ ਸਾਲ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਉਹ ਗਤਕਾ ਮਨਾਉਣ ਯੋਗਾ ਵਾਲੇ ਦਿਨ, ਤਾਂ ਕਿ ਅਸੀਂ ਉਹਨਾਂ ਦੇ ਪਿੱਛੇ ਨਾ ਲੱਗੀਏ। ਇਸ ਕਰਕੇ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜ਼ਿਲ੍ਹਾ ਇਕਾਈ ਦੇ ਵੱਲੋਂ ਗਤਕਾ ਦਿਹਾੜਾ ਮਨਾਇਆ ਗਿਆ, ਜਿਹਦੇ ਵਿੱਚ ਸਾਡੇ ਮੇਨ ਮੁੱਖ ਸ਼ਖਸੀਅਤਾਂ ਸਰਦਾਰ ਅਮਰੀਕ ਸਿੰਘ ਜੀ ਨੰਗਲ, ਜ਼ਿਲ੍ਹਾ ਪ੍ਰਧਾਨ ਹਰਮਨਦੀਪ ਸਿੰਘ ਜੀ ਤੇ ਇਹਨਾਂ ਦੇ ਨਾਲ ਮਤਲਬ ਅਕਾਲੀ ਦਲ ਦੀ ਟੀਮ ਬੰਡਾਲਾ ਸਾਹਿਬ, ਆਪਣੇ ਬਲਜੀਤ ਸਿੰਘ ਜੀ ਸਿਸਵਾਂ, ਤਕਰੀਬਨ ਸਾਰੇ ਹੀ ਸਤਿਕਾਰਯੋਗ ਅਹੁਦੇਦਾਰ ਔਰ ਉਚੇਚੇ ਤੌਰ ਤੇ ਭਾਈ ਰਣਜੀਤ ਸਿੰਘ ਜੀ, ਸਰਦਾਰ ਭੁਪਿੰਦਰ ਸਿੰਘ ਜੀ 6 ਜੂਨ ਨੂੰ ਇਹਨਾਂ ਨੇ ਸਾਰਿਆਂ ਨੇ ਸ਼ਮੂਲੀਅਤ ਕੀਤੀ ਆ। ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਦਾ ਦਰਜਾ ਬਦਰਜਾ ਜਿੰਨੇ ਵੀ ਇੱਥੇ ਅਹੁਦੇਦਾਰਾਂ ਨੇ ਸ਼ਮੂਲੀਅਤ ਕੀਤੀ, ਉਹਨਾਂ ਸਾਰਿਆਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਹਰ ਸਾਲ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਇਹ ਜਿਹੜਾ ਦਿਹਾੜਾ ਜਿਹੜਾ ਮਨਾਉਂਦੇ ਰਹੀਏ।
ਫਤਿਹ। ਕੁਝ ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਪਰੰਪਰਾ ਆਰੰਭ ਕੀਤੀ ਹੈ ਕਿ ਸਿੱਖ ਯੋਗਾ ਨਹੀਂ, ਸਿੱਖ ਗਤਕਾ ਦਿਹਾੜਾ ਮਨਾਉਣਗੇ, ਕਿਉਂਕਿ ਖਾਲਸਾ ਪੰਥ ਵਿੱਚ, ਸਿੱਖ ਕੌਮ ਦੇ ਵਿੱਚ ਦੇਗ ਤੇਗ ਦਾ ਸੰਕਲਪ ਆ, ਸ਼ਸਤਰ ਅਤੇ ਸ਼ਾਸਤਰ ਦਾ ਜਿਹੜਾ ਸਿਧਾਂਤ ਆ, ਮੀਰੀ ਪੀਰੀ ਦਾ ਸਿਧਾਂਤ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਬਖਸ਼ਿਸ਼ ਕੀਤਾ ਆ। ਅੱਜ ਭਾਰਤੀਏ ਸਮੁੱਚੇ ਭਾਰਤ ਵਿੱਚ ਯੋਗਾ ਦਿਵਸ ਮਨਾ ਰਹੇ ਆ, ਪਰ ਸਿੱਖ ਜੋ ਇੱਕ ਵੱਖਰੀ ਕੌਮ ਆ, ਵੱਖਰਾ ਪੰਥ ਆ, ਤੇ ਉਹ ਗਤਕਾ ਦਿਹਾੜਾ ਮਨਾ ਰਹੇ ਆ। ਤੇ ਭਾਰਤੀਆਂ ਨੂੰ ਵੀ ਇਹ ਗੱਲ ਯਾਦ ਹੋਣੀ ਚਾਹੀਦੀ ਆ ਕਿ ਇਹ ਜਿਹੜਾ ਭਾਰਤ ਆਜ਼ਾਦ ਹੋਇਆ ਸੀ 1947 ਦੇ ਵਿੱਚ, ਇਹ ਨਾ ਤਾਂ ਚਰਖੇ ਦੇ ਨਾਲ ਆਜ਼ਾਦ ਹੋਇਆ ਤੇ ਨਾ ਹੀ ਇਹ ਯੋਗਾ ਕਰਕੇ ਆਜ਼ਾਦ ਹੋਇਆ। ਮੁਗਲ ਹਕੂਮਤ ਵਿਰੁੱਧ, ਅੰਗਰੇਜ਼ ਹਕੂਮਤ ਵਿਰੁੱਧ ਸਿੱਖ ਕੌਮ ਨੇ ਇਹਨਾਂ ਸ਼ਸਤਰਾਂ ਦੇ ਨਾਲ ਜਿਹੜਾ ਲੰਬਾ ਸੰਘਰਸ਼ ਸੀ, ਉਹ ਲੜਿਆ ਸੀ। ਪਰ ਅੱਜ ਉਹਨਾਂ ਸ਼ਸਤਰਧਾਰੀ ਗੁਰਸਿੱਖਾਂ ਨੂੰ ਵੀ ਹਿੰਦੁਸਤਾਨ ਦੀ ਜਿਹੜੀ ਹਕੂਮਤ ਆ, ਉਹ ਅੱਤਵਾਦੀ ਆਖਦੀ ਆ। ਸਾਡੇ ਉੱਤੇ ਹੋਰ ਵੀ ਬੜੇ ਤਰ੍ਹਾਂ ਦੇ ਜਿਹੜੇ ਟੈਗ ਆ, ਉਹ ਲਗਾਏ ਜਾਂਦੇ ਆ। ਪਰ ਸਰਕਾਰ ਨੂੰ ਵੀ ਇਹ ਭੁੱਲਣਾ ਨਹੀਂ ਚਾਹੀਦਾ ਕਿ ਸਰਦਾਰ ਕਰਤਾਰ ਸਿੰਘ ਸਰਾਭਾ ਹੋਵੇ, ਚਾਹੇ ਸਰਦਾਰ ਊਧਮ ਸਿੰਘ ਹੋਣ, ਚਾਹੇ ਉਹ ਗਦਰੀ ਬਾਬੇ ਹੋਣ, ਉਹਨਾਂ ਨੇ ਸ਼ਸਤਰਾਂ ਦੇ ਨਾਲ ਹੀ ਜਿਹੜਾ ਲੰਬਾ ਸੰਘਰਸ਼ ਜਿਹੜਾ ਆ, ਉਹ ਲੜਿਆ ਆ। ਤੇ ਜੇਕਰ ਕੋਈ ਕੌਮ ਉੱਤੇ ਭੀੜ ਪੈ ਜਾਂਦੀ ਏ, ਪੰਜਾਬ ਉੱਤੇ ਭੀੜ ਪੈ ਜਾਂਦੀ ਏ ਜਾਂ ਭਾਰਤ ਉੱਤੇ ਵੀ ਭੀੜ ਪੈ ਜਾਂਦੀ ਏ, ਤੇ ਯੋਗੇ ਦੇ ਨਾਲ ਤਾਂ ਉਹ ਜਿਹੜੀ ਭੀੜ ਦਾ ਹੱਲ ਨਹੀਂ ਹੋਣਾ। ਤੇ ਭਾਰਤ ਦੇ ਜਿੰਨੇ ਵੀ ਬਾਰਡਰ ਆ, ਉੱਥੇ ਫੌਜਾਂ ਦੇ ਕੋਲ ਜਿਹੜੇ ਹਥਿਆਰ ਆ, ਸੋ ਹਰੇਕ ਨੂੰ ਜਿਹੜਾ ਆ ਸ਼ਸਤਰਧਾਰੀ ਹੋਣ ਦਾ ਸਾਡੇ ਗੁਰੂ ਸਾਹਿਬਾਨਾਂ ਨੇ ਇਸੇ ਕਰਕੇ ਜਿਹੜਾ ਹੁਕਮ ਆ, ਉਹ ਕੀਤਾ ਸੀ। ਮੈਂ ਤਾਂ ਇਹ ਵੀ ਅਪੀਲ ਕਰਾਂਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਅਤੇ ਜੋ ਸ਼੍ਰੋਮਣੀ ਕਮੇਟੀ ਵੱਲੋਂ ਵੀ ਥਾਪੇ ਹੋਏ ਆ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦਾ ਫਰਜ਼ ਬਣਦਾ ਆ ਕਿ ਉਹ ਸਿੱਖ ਕੌਮ ਨੂੰ ਇੱਕ ਆਦੇਸ਼ ਸੰਦੇਸ਼ ਜਾਰੀ ਕਰਨ ਕਿ ਸਿੱਖ ਪਰਿਵਾਰਾਂ ਦੇ ਵਿੱਚ, ਪਰਿਵਾਰ ਦੇ ਵਿੱਚ ਜਿੰਨੇ ਜਿੰਨੇ ਵੀ ਮੈਂਬਰ ਆ, ਇੱਕ ਘਰ ਦੇ ਵਿੱਚ ਜਿੰਨੇ ਜਿੰਨੇ ਵੀ ਮੈਂਬਰ ਆ, ਓਨੇ ਘਰ ਦੇ ਵਿੱਚ ਸ਼ਸਤਰ ਹੋਣੇ ਚਾਹੀਦੇ ਆ। ਓਨੇ ਘਰ ਦੇ ਵਿੱਚ ਜਿਹੜੀਆਂ ਆ, ਉਹ ਕੋਈ ਨਾ ਕੋਈ ਜਿਹੜਾ ਸ਼ਸਤਰ ਆ, ਕੋਈ ਨਾ ਕੋਈ ਕਿਰਪਾਨਾਂ ਜਿਹੜੀਆਂ ਆ, ਉਹ ਪਈਆਂ ਹੋਣੀਆਂ ਚਾਹੀਦੀਆਂ। ਜਦੋਂ ਨਵੰਬਰ 1984 ਦੇ ਵਿੱਚ ਸਿੱਖ ਕੌਮ ਉੱਤੇ ਭੀੜ ਪਈ ਸੀ ਤੇ ਦਿੱਲੀ ਅਤੇ ਹੋਰਾਂ ਸ਼ਹਿਰਾਂ ਦੇ ਵਿੱਚ ਜਿੱਥੇ ਜਿੱਥੇ ਸਿੱਖਾਂ ਦੇ ਕੋਲ ਸ਼ਸਤਰ ਸੀ, ਉੱਥੇ ਸਿੱਖਾਂ ਦਾ ਨੁਕਸਾਨ ਨਹੀਂ ਹੋਇਆ। ਸਿੱਖਾਂ ਨੇ ਸ਼ਸਤਰਧਾਰੀ ਹੋ ਕੇ ਉਹਨਾਂ ਹਿੰਦੂਤਵੀ ਭੀੜਾਂ ਦਾ ਜਿਹੜਾ ਮੁਕਾਬਲਾ ਆ, ਉਹ ਕੀਤਾ ਸੀ। ਸੋ ਅੱਜ ਜਿਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਆ, ਸਿੱਖ ਕੌਮ ਨੂੰ ਜਿਹੜਾ ਸ਼ਸਤਰਧਾਰੀ ਹੋਣ ਦੀ ਲੋੜ ਆ। ਜੇਕਰ ਜੂਨ 1984 ਦੇ ਵਿੱਚ ਵੀ ਸੰਤ ਭਿੰਡਰਾਂ ਵਾਲਿਆਂ ਦੇ ਕੋਲ ਹਥਿਆਰ ਨਾ ਹੁੰਦੇ ਤਾਂ ਦਰਬਾਰ ਸਾਹਿਬ ਦੇ ਵਿੱਚ ਵੀ ਉਹੀ ਕੁਝ ਵਾਪਰਨਾ ਸੀ ਜੋ ਕੁਝ ਨਵੰਬਰ 1984 ਦੇ ਵਿੱਚ ਵਾਪਰਿਆ। ਪਰ ਇਹਨਾਂ ਹਥਿਆਰਾਂ ਦੇ ਨਾਲ ਹੀ ਭਾਰਤੀ ਫੌਜ ਦੇ ਨਾਲ ਸੰਤ ਜਰਨੈਲ ਸਿੰਘ ਨੇ ਮੁਕਾਬਲਾ ਕੀਤਾ, ਚਮਕੌਰ ਦੀ ਗੜ੍ਹੀ ਵਾਲਾ ਸ਼ਾਨਾ ਮੱਤਾ ਇਤਿਹਾਸ ਦੁਹਰਾਇਆ। ਤੇ ਅੱਜ ਅਸੀਂ ਉਸੇ ਜੰਗ ਦੇ ਉੱਤੇ ਜਿਹੜਾ ਬੜਾ ਮਾਣ ਕਰਦੇ ਹਾਂ, ਸੰਤ ਜਰਨੈਲ ਸਿੰਘ ਉੱਤੇ ਮਾਣ ਕਰਦੇ ਹਾਂ। ਸੋ ਇਹ ਹਥਿਆਰਾਂ ਦੀ ਜਿਹੜੀ ਆ ਉਹ ਬਦੌਲਤ ਸੀ ਤੇ ਗੁਰੂ ਸਾਹਿਬ ਨੇ ਤਾਂ ਸਾਨੂੰ ਜਗ੍ਹਾ ਜਗ੍ਹਾ ਤੇ ਹੁਕਮ ਕੀਤਾ ਹੋਇਆ, ਖਾਲਸਾ ਸੋ ਜੋ ਚੜ੍ਹੈ ਤਰੰਗ, ਖਾਲਸਾ ਸੋ ਜੋ ਕਰੈ ਨਿਤ ਜੰਗ। ਤੇ ਜੰਗ ਤੇ ਤਾਂ ਹੀ ਕਰਾਂਗੇ ਜੇਕਰ ਸਾਡੇ ਕੋਲ ਜਿਹੜੇ ਸ਼ਸਤਰ ਹੋਣਗੇ। ਖਾਲਸਾ ਜੋ ਸ਼ਸਤਰ ਕੋ ਧਾਰੇ, ਖਾਲਸਾ ਸੋ ਜੋ ਦੁਸ਼ਟ ਕੋ ਮਾਰੇ। ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਸ਼ਸਤਰ ਰੱਖਦੇ ਰਹੇ ਆ। ਭਾਈ ਗੁਰਦਾਸ ਜੀ ਨੇ ਲਿਖਿਆ ਸੀ, ਆਸਾ ਹੱਥ ਕਿਤਾਬ ਕਛ, ਆਸਾ ਕਹਿੰਦੇ ਆ ਡੰਡੇ ਨੂੰ। ਇਸੇ ਤਰ੍ਹਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਜਿਹੜੇ ਆ ਮੱਲ ਅਖਾੜੇ ਜਿਹੜੇ ਸ਼ੁਰੂ ਕੀਤੇ। ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦਾ ਜਿਹੜਾ ਸਿਧਾਂਤ ਆ ਉਹ ਸਾਨੂੰ ਬਖਸ਼ਿਆ ਤੇ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ ਤੇ 14 ਦੀਆਂ 14 ਜਬਰ ਜ਼ੁਲਮ ਦੇ ਖਿਲਾਫ ਆ, ਜਦ ਕਿ ਇਸ ਤੋਂ ਪਹਿਲਾਂ ਜਿਹੜੀਆਂ ਜੰਗਾਂ ਹੋਈਆਂ ਉਹ ਜ਼ਰ ਵਾਸਤੇ, ਜੋਰੂ ਵਾਸਤੇ, ਜ਼ਮੀਨ ਵਾਸਤੇ, ਪਰ ਸਾਡੇ ਸਤਿਗੁਰਾਂ ਨੇ ਜਿਹੜੀਆਂ ਜੰਗਾਂ ਲੜੀਆਂ ਚੌਥੇ ਵਾਸਤੇ, ਜਬਰ ਜ਼ੁਲਮ ਦੇ ਖਿਲਾਫ। ਗੁਰੂ ਪਾਤਸ਼ਾਹ ਜੀ ਦੇ ਤੀਰਾਂ ਦੇ ਉੱਤੇ 1 ਤੋਲਾ ਸੋਨਾ ਲੱਗਾ ਹੁੰਦਾ ਸੀ ਕਿ ਜੇਕਰ ਉਹਨਾਂ ਦੇ ਤੀਰ ਨਾਲ ਕੋਈ ਜ਼ਖਮੀ ਹੋ ਜਾਵੇ ਤੇ ਉਹ ਸੋਨੇ ਦਾ ਵੇਚ ਕੇ ਤੇ ਆਪਣਾ ਇਲਾਜ ਕਰਾ ਸਕੇ ਤੇ ਜੇ